ਸੰਗਤ ਦਾ ਵੀ ਵੇਖੋ ਜੀ, ਹੁਣ ਸਰਕਾਰ ਇਹ ਚੱਲੀ ਜਾਂਦਾ ਵਾ ਕਿ ਸਰਕਾਰ ਕਰਤੇ ਰਹੀ ਤੰਗ। ਬਾਕੀ ਹਰਿਆਣੇ ਵਾਲਿਆਂ ਨੂੰ ਸਹਿਯੋਗ ਦੇ ਰਹੇ ਨੇ, ਪੰਜਾਬ ਨੇ ਪੂਰਾ ਰਲ ਮਿਲ ਕੇ ਪੂਰਾ। ਜੇ ਆਪਣੀ ਫੁੱਟ ਪੈ ਗਈ ਤੇ ਆਪਣੇ ਕੋਲ ਪੱਲੇ ਕੁਛ ਨਹੀਂ ਹੈਗਾ। ਇਹ ਰਾਜ ਕਰਨਾ ਚਾਹੁੰਦੇ ਨੇ ਸਿੱਖਾਂ ਨੂੰ, ਸਾਰੇ ਸਿੱਖਾਂ ਹਿੰਦੂ ਹਿੰਦੂ ਸਿੱਖ ਵਿੱਚ ਫੁੱਟ ਪਾਉਣਾ ਚਾਹੁੰਦੇ ਨੇ ਵੀ ਸਰਕਾਰ ਨੂੰ ਫੁੱਟ ਨਹੀਂ ਪਾਉਣੀ ਚਾਹੀਦੀ। ਸਾਨੂੰ ਇੱਕ ਸੋਚਣਾ ਚਾਹੀਦਾ ਵੀ ਸਰਕਾਰ ਬਾਰੇ ਆਪਾਂ ਕਿਉਂ ਮਰਜ਼ੀ ਜਾਈਏ। ਸਿੱਖ ਕੌਮ ਹੋ ਕੇ ਨਾਤੇ 'ਚ ਤੇ ਇਹਨੇ ਸਿੱਖ ਕੌਮ ਨੂੰ ਗੱਦਾਰ ਬਣਾ ਕੇ ਗੁਰੂ ਦੀ ਬੇਅਦਬੀਆਂ ਕੀਤੀਆਂ, ਹੰਝਾਂ ਬਣਾਏ, ਐਸਾ ਕੀ ਕੀ ਕੀਤਾ ਤੇ ਸੱਸਿਆਂ ਨੂੰ ਨਿਕਾਲ ਕੇ ਵਾਰਸੀ ਦੇ ਦਿੱਤਾ। ਇਹ ਦੇਣਾ ਨਹੀਂ ਚਾਹੀਦਾ ਵੈਸੇ, ਸਿੱਖ ਕੌਮ ਨੂੰ ਘਾਟਾ ਬਹੁਤ ਪਿਆ ਸੀ ਇਹਦੇ ਵਿੱਚ।
ਤੇ ਜਿਹੜਾ ਹਮਲਾ ਹੁਮਲਾ ਵੀ ਹੋ ਗਿਆ ਉਹਦੇ ਤੇ, ਕਹਿੰਦਾ ਵੀ ਜਾਨਲੇਵਾ ਹਮਲਾ ਹੋ ਗਿਆ।
ਇਹਦੇ ਬਾਰੇ ਥੋੜ੍ਹਾ ਕੋਈ ਫਰਕ ਨਹੀਂ ਹੈ ਤੇ ਹੋਇਆ ਤੇ ਹੈ ਵੀ ਜ਼ਰੂਰ। ਬਾਕੀ ਚਲੋ ਉਹਦੀ ਕਿਸਮਤ ਬਚ ਗਿਆ, ਬਾਕੀ ਬਚਣਾ ਚਾਹੀਦਾ ਨਹੀਂ ਸੀ ਹੈਗਾ ਉਹ। ਜੇ ਕਿ ਚੜ੍ਹਨਾ ਗੱਡੀ ਬਹੁਤ ਵਧੀਆ ਕੰਮ ਸੀਗਾ।
ਕਿਉਂ, ਉਹਨੇ ਫਿਰ ਵੀ ਤਾਂ ਆਪਣਾ ਆਗੂ ਰਿਹਾ, ਚਲੋ ਗਲਤੀਆਂ ਹੋ ਜਾਂਦੀਆਂ ਨੇ।
ਇੰਨੀਆਂ ਗਲਤੀਆਂ ਹੁਣ ਇੱਕ ਦੀ ਗਲਤੀ ਹੁੰਦੀ ਹੈ, ਇੰਨੀ ਗਲਤੀ ਥੋੜ੍ਹਾ ਕਰਨੀ ਚਾਹੀਦੀ ਹੈ ਬਾਬਾ ਜੀ।
ਅਸੀਂ ਜੀ ਇਸ ਵੇਲੇ ਫਤਿਹਗੜ੍ਹ ਸਾਹਿਬ ਨੂੰ ਜਿਹੜੀ ਸੜਕ ਜਾਂਦੀ ਹੈ ਉਹਦੇ ਉੱਤੇ ਖੜ੍ਹੇ ਹਾਂ, ਚੁੰਨੀ ਸਰਹੰਦ ਰੋਡ ਦੇ ਉੱਤੇ, ਤੇ ਸ਼ਹੀਦੀ ਜੋੜ ਮੇਲ ਆਪਾਂ ਨੂੰ ਪਤਾ ਚੱਲ ਰਿਹਾ। ਤਾਂ ਆਹ ਹਰੀਪੁਰ ਗੁਜਰਾਂ ਨਾਂ ਦਾ ਇੱਕ ਪਿੰਡ ਆ, ਉੱਥੇ ਆ ਦੇਖੋ ਕਿਸ ਢੰਗ ਦੇ ਨਾਲ ਇੱਥੇ ਜੋ ਸ਼ਹੀਦੀ ਜੋੜ ਮੇਲ ਨੂੰ ਸਮਰਪਿਤ ਜਿਹੜੀਆਂ ਇੱਥੇ ਜਿਹੜੇ ਲੰਗਰ ਨੇ ਉਹ ਲਾਏ ਗਏ ਨੇ ਤੇ ਕਿਸ ਤਰ੍ਹਾਂ ਇੱਥੇ ਜਿਹੜੀਆਂ ਸੰਗਤਾਂ ਨੇ ਉਹ ਹਾਜ਼ਰੀਆਂ ਭਰ ਰਹੀਆਂ ਨੇ। ਇੱਕ ਸੰਗਤ ਲਾਉਣ ਵਾਲਿਆਂ ਦਾ ਵੀ ਇੱਕ ਮੁਹਾੜ ਹੈ ਤੇ ਛਕਣ ਵਾਲਿਆਂ ਦਾ ਵੀ ਇੱਕ ਮੁਹਾੜ ਹੈ। ਤੇ ਆਪਾਂ ਇੱਥੇ ਵੀ ਜਿਹੜੇ ਵੀ ਲੋਕ ਆਏ ਨੇ ਉਹਨਾਂ ਨਾਲ ਵੀ ਗੱਲ ਕਰਾਂਗੇ, ਸੰਗਤ ਜਿਹੜੀ ਪੁੱਜੀ ਹੈ ਤੇ ਜਿਹੜੇ ਹੋਰ ਵੱਖ-ਵੱਖ ਥਾਵਾਂ ਤੋਂ, ਜ਼ਿਲ੍ਹਿਆਂ ਤੋਂ ਜਿਹੜੇ ਲੋਕ ਆਏ ਨੇ, ਜਿਹੜੀ ਸੰਗਤ ਇੱਧਰ ਨੂੰ ਜਾ ਰਹੀ ਆ, ਉਹਨਾਂ ਦੇ ਲਈ ਇਹ ਲੰਗਰ ਲਾਇਆ ਗਿਆ। ਤੇ ਆਪਾਂ ਇਹਨਾਂ ਨਾਲ ਸਾਰਿਆਂ ਨਾਲ ਗੱਲਬਾਤ ਕਰਾਂਗੇ ਕਿ ਇਹ ਕਿੱਥੋਂ ਕਿੱਥੋਂ ਲੋਕ ਆ ਰਹੇ ਆ। ਦੇਖ ਲਓ ਤੁਸੀਂ, ਮੋਟਰਸਾਈਕਲ ਜਾ ਰਹੇ ਆ, ਕਿਸ ਢੰਗ ਦੇ ਨਾਲ ਇਹ ਸਾਰਾ ਇੱਥੇ ਇੱਕ ਸਜਦਾ ਕਰਨ ਵਾਸਤੇ, ਇੱਕ ਮੱਥਾ ਟੇਕਣ ਵਾਸਤੇ ਜੋ ਸੰਗਤ ਆਪਣੀ ਹਾਜ਼ਰੀ ਭਰ ਰਹੀ ਆ ਫਤਿਹਗੜ੍ਹ ਸਾਹਿਬ ਦੇ ਵਿੱਚ, ਤੇ ਉਹ ਜਾਣ ਦੀ ਇਹਨਾਂ ਨੇ ਕੋਸ਼ਿਸ਼ ਇੱਥੇ ਸਾਰੇ ਲੋਕ ਕਰ ਰਹੇ ਆ। ਆਪਾਂ ਇੱਥੇ ਜਿਹੜੀ ਵੀ ਸੰਗਤ ਖੜ੍ਹੀ ਆ ਉਹਨਾਂ ਨਾਲ ਗੱਲਬਾਤ ਕਰਦੇ ਆ। ਆਹ ਨੌਜਵਾਨ ਵੀ ਆਏ ਨੇ, ਇਹਨਾਂ ਨਾਲ ਵੀ ਪੁੱਛ ਲੈਂਦੇ ਆ ਕਿ ਕਿੱਥੋਂ ਆਏ ਹੋ। ਵੀਰੇ, ਤੁਸੀਂ ਕਿੱਥੋਂ ਆਏ ਹੋ? ਕਿੱਥੋਂ ਆਏ ਹੋ ਵੀਰੇ?
ਅਸੀਂ ਮਨੇੜਾ ਜੀ।
ਹਾਂਜੀ?
ਮਨੇੜਾ ਜੱਟਾਂ।
ਅੱਛਾ, ਤੁਸੀਂ ਉੱਥੇ ਫਤਿਹਗੜ੍ਹ ਸਾਹਿਬ ਚੱਲੇ ਹੋ?
ਨਹੀਂ ਜੀ ਨਹੀਂ, ਇਹ ਤਾਂ ਲੋਕਲ ਕੰਮ ਵਾਸਤੇ ਆਏ ਤੇ।
ਇਹ ਲੋਕਲ ਕੰਮ ਵਾਸਤੇ ਆਏ, ਹੁਣ ਲੰਗਰ ਛਕਣਾ ਇੱਥੇ?
ਹਾਂਜੀ ਹਾਂਜੀ।
ਅੱਛਾ, ਅੱਛਾ, ਠੀਕ ਹੈ। ਸ਼ਹੀਦੀ ਜੋੜ ਮੇਲ ਤੇ ਕੀ ਕਹੋਗੇ ਤੁਸੀਂ? ਪਤਾ ਤੁਹਾਨੂੰ ਸ਼ਹੀਦ ਸਾਹਿਬਜ਼ਾਦਿਆਂ ਦੀ ਸ਼ਹਾਦਤ ਬਾਰੇ?
ਹਾਂਜੀ ਹਾਂਜੀ।
ਅੱਛਾ, ਪਤਾ ਕੀ ਪਤਾ?
ਸ਼ਹੀਦੀ, ਚਾਰ ਸਾਹਿਬਜ਼ਾਦੇ ਸ਼ਹੀਦ ਹੋਏ ਤੇ ਜੀ, ਆਪਣੇ ਉਰੇ ਸੰਸਕਾਰ ਹੋਏ ਤਾਂ ਉਹਨਾਂ ਦਾ ਜੀ। ਮਾਤਾ ਗੁਜਰੀ ਦਾ ਬੁਰਜ, ਉਹ ਠੰਡਾ ਬੁਰਜ ਜੀ ਇੱਥੇ।
ਅੱਛਾ। ਠੀਕ ਆ, ਠੀਕ ਆ, ਚਲੋ ਠੀਕ ਆ। ਸੋ ਇੱਥੇ ਜਿੰਨਾ ਕੁ ਵੀ ਬੱਚਿਆਂ ਨੂੰ ਪਤਾ ਤੇ ਆਪਾਂ ਉੱਧਰ ਗੱਲ ਕਰਦੇ ਹਾਂ। ਜਿਹੜੇ ਲੋਕ ਨੇ ਆਹ ਸਾਰਾ ਸੀ, ਤੁਸੀਂ ਇੱਕ ਵਾਰੀ ਦਿਖਾਓ ਇੱਥੇ ਕਿਵੇਂ ਲੰਗਰ ਚੱਲ ਰਹੇ ਆ। ਤੇ ਆਹ ਸਾਰੇ ਲੋਕ ਇੱਥੇ ਆਏ ਨੇ ਤੇ ਆਹ ਇਹ ਸਾਰੀ ਸੰਗਤ ਆ ਜਿਹੜੀ ਆ ਰਹੀ ਆ, ਜਿਹੜੇ ਲੰਗਰ ਛਕ ਰਹੇ ਆ, ਛਕਾ ਰਹੇ ਆ। ਤੇ ਆਹ ਸਾਰਾ ਤੁਸੀਂ ਦੇਖੋ ਕਿ ਕਿਸ ਢੰਗ ਦੇ ਨਾਲ ਇੱਥੇ ਆ ਜੈਕਾਰੇ ਛੱਡੇ ਜਾ ਰਹੇ ਆ ਤੇ ਕਿਸ ਢੰਗ ਦੇ ਨਾਲ ਇੱਥੇ ਮਾਹੌਲ ਆ। ਇਹ ਵਿਜ਼ੂਅਲ ਹੀ ਆਪਣੇ ਆਪ ਦੇ ਵਿੱਚ ਕਮਾਲ ਦੇ ਨੇ। ਤੇ ਆਹ ਸਾਰੀ ਸੰਗਤ ਹੈ ਜਿਹੜੀ ਕਿ ਗੱਲ ਕਰ ਰਹੇ ਆ। ਤੇ ਸੋ ਇਹ ਇੱਥੇ ਸੰਗਤ ਸਾਰੀ ਆਈ ਹੋਈ ਆ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸੋ ਇਹ ਬਾਬਾ ਜੀ ਨੇ, ਇਹਨਾਂ ਨੇ ਲਾਇਆ ਹੋਇਆ ਲੰਗਰ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ। ਆਪਣਾ ਨਾਂ ਦੱਸੋ, ਪਿੰਡ ਦੱਸੋ ਜੀ, ਇਹ ਲੰਗਰ ਬਾਰੇ ਦੱਸੋ ਸਾਨੂੰ।
ਮੇਰਾ ਨਾਮ ਦਲਜੀਤ ਸਿੰਘ, ਪਿੰਡ ਰਾਏਪੁਰ ਗੁੱਜਰਾਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਜੀ।
ਜੀ।
ਅਸੀਂ ਪਿਛਲੇ ਤਕਰੀਬਨ 10-11 ਸਾਲ ਤੋਂ ਇਹ ਲੰਗਰ ਚਲਾ ਰਹੇ ਹਾਂ ਜੀ। ਪਹਿਲਾਂ ਚਾਹ ਪਕੌੜੇ ਦਾ ਹੁੰਦਾ ਸੀਗਾ ਜੀ, 10-11 ਸਾਲ ਤੋਂ ਅਸੀਂ ਇਹ ਨਾਨ ਦਾ ਲੰਗਰ ਚਲਾ ਰਹੇ ਹਾਂ ਜੀ। ਆਉਂਦੀ ਜਾਂਦੀ ਸੰਗਤ ਨੂੰ ਪ੍ਰਸ਼ਾਦਾ ਤੇ ਨਾਲ ਸਬਜ਼ੀ ਮਿਲ ਜਾਂਦੀ ਹੈ ਜੀ। ਤੇ ਬਾਕੀ ਸਤਿਗੁਰਾਂ ਦਾ ਨਾਮ ਲੈ ਕੇ ਚਲਾਈਦਾ ਜੀ, ਸਤਿਗੁਰੂ ਦੀ ਸੰਗਤ ਸੇਵਾ ਕਰਦੀ ਆ।
ਇਹ ਪਿੰਡ ਦੀ ਸੰਗਤ ਹੁੰਦੀ ਆ ਸਾਰੀ?
ਪਿੰਡ ਦੀ ਸੰਗਤ, ਸਾਰੀ ਸੰਗਤ ਪਿੰਡ ਦੀ ਹੈ ਜੀ। ਕੁਛ ਸਾਡੇ NRI ਵੀਰ ਨੇ, ਸਾਡੇ ਬੱਚੇ ਬਾਹਰ ਆ, ਕੁਛ ਸੇਵਾ ਉਹ ਭੇਜਦੇ ਆ, ਕੁਛ ਪਿੰਡ 'ਚੋਂ ਇਕੱਠੀ ਹੁੰਦੀ ਹੈਗੀ ਆ ਜੀ। ਤੇ ਸਾਰੀ ਉਹਨਾਂ ਦੇ ਪਿੰਡ ਦੇ ਸਹਿਯੋਗ ਦੇ ਨਾਲ ਹੀ ਸਾਰਾ ਇਹ ਜਿਹੜਾ ਕਾਰਜ ਹੈ, ਇਹ ਸਿਰੇ ਚੜ੍ਹਦਾ ਹੈਗਾ ਜੀ।
ਠੀਕ ਹੈ, ਚਲੋ ਇਹ ਸਾਰਾ ਕੁਝ ਚੱਲ ਰਿਹਾ, ਲੋਕ ਆ ਵੀ ਰਹੇ ਨੇ, ਆਪਾਂ ਸ਼ਹੀਦ ਹੈ ਨਾ, ਹਰ ਸਾਲ ਹੀ ਹੁੰਦਾ ਇਹ।
ਹਾਂਜੀ, ਹਾਂਜੀ।
ਪਰ ਤੁਸੀਂ ਕੀ ਦੇਖਦੇ ਹੋ ਹੁਣ ਜੋ ਸਿੱਖ ਕੌਮ ਦੀ ਹਾਲਤ ਹੈ, ਉਹਦੇ ਤੇ ਤੁਹਾਨੂੰ ਕੀ ਲੱਗਦਾ, ਮਤਲਬ ਕਿ ਕਿੱਥੇ ਖੜ੍ਹੇ ਹਾਂ ਆਪਾਂ?
ਦੇਖੋ, ਸਿੱਖ ਕੌਮ ਦੀ ਹਾਲਾਤ ਤਾਂ ਜੇ ਤਾਂ ਅਸੀਂ ਦੇਖੀਏ ਜੀ ਸੰਗਤ ਵੱਲੋਂ, ਸੰਗਤ ਦਾ ਨਿਸ਼ਚੇ 'ਚ ਹੈਗੀ ਹੈ, ਸੰਗਤ ਤਾਂ ਭਰੋਸਾ ਕਰੀ ਬੈਠੀ ਹੈ ਗੁਰੂ ਸਾਹਿਬਾਂ ਤੇ। ਤੇ ਜੇ ਅਸੀਂ ਸੋਚੀਏ ਸਾਡੀ ਲੀਡਰਸ਼ਿਪ ਤੇ, ਤੇ ਲੀਡਰਸ਼ਿਪ ਤੋਂ ਅਸੀਂ ਫੇਲ ਆ, ਕਿਉਂਕਿ ਲੀਡਰਸ਼ਿਪ ਸਾਨੂੰ ਸਹੀ ਗਾਈਡ ਨਹੀਂ ਕਰਦੀ, ਸਾਨੂੰ ਸਹੀ ਰਸਤਾ ਨਹੀਂ ਦੇ ਰਹੀ, ਕਿਉਂਕਿ ਲੀਡਰਸ਼ਿਪ ਆਪਣੇ ਆਪਣੇ ਕੰਮਾਂ 'ਚ ਲੱਗੀ ਹੋਈ ਹੈ। ਉਹਨਾਂ
ਤੁਹਾਨੂੰ ਲੱਗਦਾ ਕਿ ਸਿੱਖਾਂ ਦਾ ਕੋਈ ਇੱਥੇ ਕੋਈ ਰਾਜਨੀਤਿਕ ਉਹਨਾਂ ਦੀ ਪਾਰਟੀ ਹੋਣੀ ਚਾਹੀਦੀ ਹੈ, ਕੋਈ ਨੁਮਾਇੰਦਾ ਹੋਣਾ ਚਾਹੀਦਾ, ਜਾਂ ਅਕਾਲੀ ਦਲ ਦਾ ਜਿਹੜਾ ਵੀ ਸਾਰਾ ਸੰਕਟ ਚੱਲ ਰਿਹਾ, ਕਿੱਦਾਂ ਤੁਸੀਂ ਦੇਖਦੇ ਹੋ?
ਦੇਖੋ, ਅਕਾਲੀ ਦਲ ਸਾਨੂੰ ਜ਼ਰੂਰੀ ਹੈ, ਕਿਉਂਕਿ ਸਾਡੀ ਮਾਂ ਪਾਰਟੀ ਹੈ। ਜੇ ਅਕਾਲੀ ਦਲ ਹੋਏਗਾ ਤਾਂ ਸਾਡਾ ਧਰਮ ਪ੍ਰਫੁੱਲਤ ਹੋਏਗਾ, ਅਗਰ ਅਕਾਲੀ ਦਲ ਦੀ ਲੀਡਰਸ਼ਿਪ ਸੁਚੱਜੀ ਹੋਵੇ ਤਾਂ। ਜੋ ਅੱਜ ਦੀ ਲੀਡਰਸ਼ਿਪ ਹੈ, ਉਸ ਦੇ ਹਿਸਾਬ ਦੇ ਨਾਲ ਸਾਨੂੰ ਲੱਗਦਾ ਵੀ ਨਹੀਂ, ਜੋ ਅੱਜ ਦੀ ਲੀਡਰਸ਼ਿਪ ਕਰ ਰਹੀ ਹੈ, ਉਹ ਸਾਡੇ ਧਰਮ ਲਈ ਠੀਕ ਨਹੀਂ ਹੈਗਾ।
ਠੀਕ ਨੇ। ਤਾਂ ਤੁਹਾਡੇ ਕੋਈ ਸੁਜੈਸ਼ਨ ਹੋਵੇ, ਕੀ ਤੁਸੀਂ ਸੁਝਾਅ ਦੇਣਾ ਚਾਹੁੰਦੇ ਹੋ?
ਸੁਝਾਅ ਤਾਂ ਸਾਡੇ ਇਹੀ ਨੇ ਜੀ, ਗੁਰੂ ਦੇ ਲੜ ਲੱਗੋ, ਅੰਮ੍ਰਿਤ ਛਕੋ, ਪਤਿਤਪੁਣੇ ਤੇ ਦੂਰ ਰਹੋ, ਦਸਾਂ ਨੌਹਾਂ ਦੀ ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਜੋ ਗੁਰੂ ਸਾਹਿਬ ਦਾ ਸਿਧਾਂਤ ਹੈ ਉਹਦੇ ਤੇ ਚੱਲੋ।
ਠੀਕ ਹੈ ਜੀ। ਤੇ ਤੁਹਾਡੇ ਪਿੰਡ 'ਚ ਨੌਜਵਾਨ ਨਸ਼ੇ ਦੀ ਕੋਈ ਉੱਦਾਂ ਦੀ ਕੋਈ ਐਂਗਲ, ਕੋਈ ਨਸ਼ਾ ਸੇਵਨ ਕਰਦਾ ਹੋਵੇ ਜਾਂ ਕੋਈ ਇੱਦਾਂ ਦੀਆਂ ਚੀਜ਼ਾਂ, ਤੁਹਾਡੇ ਪਿੰਡ ਦੇ ਹਾਲਾਤ ਕੀ ਨੇ?
ਨਹੀਂ, ਸਾਡੇ ਪਿੰਡ ਦੇ ਵਿੱਚ ਜਿਹੜੇ ਗੁਰਸਿੱਖ ਹੈਗੇ ਆ ਮੁੰਡੇ, ਜਿਨ੍ਹਾਂ ਨੇ ਕੇਸ ਨਹੀਂ ਵੀ ਰੱਖੇ, ਨਸ਼ੇ ਤੋਂ ਰਹਿਤ ਨੇ, ਗੁਰੂ ਦੇ ਨਾਲ ਜੁੜੇ ਹੋਏ ਨੇ, ਸੰਗਤ ਦੀ ਸੇਵਾ ਕਰਦੇ ਨੇ, ਤੇ ਇਸ ਵਾਸਤੇ ਸਾਡਾ ਪਿੰਡ ਜਿਹੜਾ ਉਹ ਬਹੁਤ ਚੜ੍ਹਦੀ ਕਲਾ 'ਚ ਹੈਗਾ।
ਚੜ੍ਹਦੀ ਕਲਾ 'ਚ। ਠੀਕ ਹੈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੋਂ ਇੱਥੇ ਅਸੀਂ ਇਹਨਾਂ ਨਾਲ ਦਲਜੀਤ ਸਿੰਘ ਉਹਨਾਂ ਨਾਲ ਗੱਲ ਕੀਤੀ, ਇਹਨਾਂ ਦੇ ਵੱਲੋਂ ਸਾਰਾ ਇਹ ਲੰਗਰ ਚਲਾਇਆ ਗਿਆ। ਆਪਾਂ ਇੱਥੇ ਆ ਜਿਹੜੀ ਸੰਗਤ ਆਈ ਇਹਨਾਂ ਤੋਂ ਵੀ ਪੁੱਛ ਲੈਂਦੇ ਹਾਂ। ਬਾਈ ਜੀ, ਤੁਹਾਡਾ ਕਿਹੜਾ ਪਿੰਡ ਹੈ?
ਰਾਏਪੁਰ ਗੁੱਜਰਾਂ ਜੀ।
ਇੱਥੇ ਇਸੇ ਪਿੰਡ ਦੇ ਹੀ ਹੋ? ਤੇ ਇੱਕ ਤਾਂ ਚਲੋ ਲੰਗਰ ਚੱਲ ਰਿਹਾ, ਲੰਗਰ ਸੰਗਤ ਛਕ ਰਹੀ ਹੈ ਹਨਾ, ਸਾਰਾ ਕੁਛ ਆ, ਪਰ ਜਿਹੜੇ ਕੌਮ ਦੇ ਹਾਲਾਤ ਨੇ ਹੁਣ ਸਿੱਖ ਕੌਮ ਦੇ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਕੌਮ ਦੇ ਹਾਲਾਤਾਂ ਬਾਰੇ ਜੀ?
ਹਾਂ।
ਇਹ ਲੰਗਰ ਚੱਲ ਰਿਹਾ ਵਧੀਆ, ਸੇਵਾ ਆਪਣਾ ਸੇਵਾ ਕਰ ਰਹੇ ਨੇ ਸੇਵਾਦਾਰ ਜੀ।
ਨਹੀਂ, ਸੇਵਾ ਤਾਂ ਚਲੋ ਕਰ ਰਹੇ ਨੇ, ਉਹ ਤਾਂ ਦੇਖ ਹੀ ਰਿਹਾ ਹੁਣ ਹਨਾ, ਪਰ ਆਪਣੇ ਜਿਹੜੇ ਹਾਲਾਤ ਨੇ ਉਹਦੇ ਬਾਰੇ ਤੁਹਾਨੂੰ ਕੀ ਲੱਗਦਾ ਫਿਰ ਵੀ ਉਹ ਚੜ੍ਹਦੀ ਕਲਾ ਵਾਲੇ ਨੇ, ਜਿਵੇਂ ਲੰਗਰ ਚੜ੍ਹਦੀ ਕਲਾ 'ਚ ਹੈ?
ਨਹੀਂ, ਉਹ ਹਾਲਾਤ ਤੇ ਨਹੀਂ ਚੜ੍ਹਦੀ ਕਲਾ ਵਾਲੇ ਜੀ। ਸਿੱਖ ਕੌਮ ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਭੁੱਲ ਰਹੀ ਹੈ ਨਾ ਆਪਣੇ।
ਤੇ ਨੌਜਵਾਨਾਂ ਦੇ ਹਵਾਲੇ ਨਾਲ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਜਿਹੜੇ ਸਿੱਖ ਨੌਜਵਾਨ ਨੇ ਜਾਂ ਪੰਜਾਬ ਦੇ ਨੌਜਵਾਨ ਨੇ, ਉਹਨਾਂ ਦੇ ਹਵਾਲੇ ਨਾਲ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਿੱਖਾਂ ਦੇ?
ਹਾਂਜੀ।
ਨਹੀਂ ਬਾਈ, ਮੈਨੂੰ ਇਹਦੇ ਬਾਰੇ ਨਹੀਂ।
ਠੀਕ ਆ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਕੋਈ ਗੱਲ ਤੁਹਾਨੂੰ ਵੈਸੇ ਲੱਗਦੀ ਹੋਵੇ ਜਿਹੜੀ ਤੁਸੀਂ ਐਡ ਕਰਨੀ ਚਾਹੁੰਦੇ ਹੋ?
ਨਹੀਂ ਬਾਬਾ ਜੀ, ਚਲੋ ਆਪਾਂ ਤਾਂ ਇੱਥੋਂ ਲੋਕਲ ਹੀ ਆ ਜੀ।
ਅੱਛਾ, ਲੋਕਲ।
ਹਾਂ, ਲੋਕਲ ਆ ਜੀ।
ਠੀਕ ਹੈ, ਠੀਕ।
ਆਪਣੇ ਪਿੰਡ ਦਾ ਹੀ ਲੰਗਰ ਚੱਲ ਰਿਹਾ, ਵਧੀਆ ਸੇਵਾ ਹੋ ਰਹੀ ਹੈ। ਹਾਂ ਜੀ ਹਾਂ, ਸੰਗਤ ਛਕ ਰਹੀ ਹੈ ਵਧੀਆ ਜੀ। ਕੱਲ੍ਹ ਤੋਂ।
ਕਿੰਨੇ ਦਿਨ ਚੱਲਦਾ ਫਿਰ ਇਹ?
ਇਹ ਬਾਬਾ ਜੀ 3 ਦਿਨ ਚੱਲਦਾ ਜੀ।
3 ਦਿਨ।
ਕੱਲ੍ਹ ਨੂੰ ਲਾਸਟ ਦੀਵਾਨ ਵਾਲੇ ਦਿਨ ਸ਼ਾਮ ਨੂੰ ਸਮਾਪਤੀ ਕਰਾਂਗੇ ਜੀ। ਹਾਂ ਜੀ ਹਾਂ।
ਠੀਕ ਹੈ ਜੀ।
ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਫਤਿਹ। ਸੋ ਇੱਥੇ ਆਪਾਂ ਗੱਲਬਾਤ ਕੀਤੀ ਹੈ, ਉਹਨਾਂ ਨਾਲ ਵੀ ਪੁੱਛਦੇ ਹਾਂ ਬਾਬਾ ਜੀ ਤੋਂ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ। ਬਾਬਾ ਜੀ, ਅਸੀਂ ਗੱਲ ਕਰਨੀ ਆ ਤੁਹਾਡੇ ਨਾਲ। ਇਹ ਲੰਗਰ, ਤੁਸੀਂ ਪਿੰਡ ਤੋਂ ਹੀ ਹੋ?
ਹਾਂਜੀ ਹਾਂਜੀ।
ਅੱਛਾ ਜੀ।
ਉਹਦੇ ਘਰ ਬੜਾ ਕੁਝ ਮਾਲਕ ਸਾਹਿਬਜ਼ਾਦਿਆਂ ਬਾਬਾ ਜੋਰਾ ਸਿੰਘ ਦੀ ਇਹ ਧਰਤੀ ਏ, ਉਹ ਸਾਨੂੰ ਭਾਗ ਲਾਏ ਨੇ, ਉਹਨਾਂ ਸਾਨੂੰ ਸਿੱਖੀ ਦਿੱਤੀ ਏ।
ਹੈ ਜੀ। ਠੀਕ ਹੈ ਜੀ।
ਹਾਂਜੀ, ਉਹਦੀ ਸਿੱਖੀ ਦੇ ਆਪਾਂ ਚੱਲ ਰਹੇ ਹਾਂ।
ਅੱਛਾ ਜੀ।
ਜਿੰਨੇ ਜੋਗੇ ਆ ਆਪਣਾ ਲੰਗਰ ਲਾਉਂਦੇ ਹਾਂ, ਤਾਂ ਸਾਨੂੰ ਹੋ ਗਿਆ 10-12 ਸਾਲ ਉੱਥੇ ਲੰਗਰ ਲਾਉਂਦੇ ਨੇ, ਉਹਨਾਂ ਦੀ ਸਿੱਖੀ ਨਾਲ ਲਾ ਰਹੇ ਸੀ।
ਇਹਨਾਂ ਪਿੰਡ ਤੋਂ ਲੰਗਰ ਲਾਇਆ, ਪਿੰਡ ਰਾਏਪੁਰ।
ਪਿੰਡ ਰਾਏਪੁਰ ਗੁੱਜਰਾਂ।
ਤੁਹਾਡਾ ਕਿਹੜਾ ਪਿੰਡ ਹੈ ਜੀ?
ਸਾਡਾ ਪਿੰਡ ਹਰਿਆਣਾ ਜੀ, ਅਸੀਂ ਪੇਪਰ ਸੇ ਜ਼ਿਲ੍ਹਾ ਜੀਂਦ ਤੋਂ ਆਏ ਹਾਂ ਜੀ।
ਬੜੀ ਕਿਰਪਾ ਮਹਾਰਾਜ।
ਹਾਂਜੀ ਹਾਂਜੀ।
ਇੱਥੇ ਵੀ ਲੱਗਦਾ ਲੰਗਰ?
ਹਾਂਜੀ, ਲੱਗਦਾ ਜੀ, ਬਹੁਤ ਅਸੀਂ ਕਰਦੇ ਸਾਹਿਬਜ਼ਾਦੇ ਸ਼ਹੀਦੀ ਦਾ ਜੀ ਲੰਗਰ ਲਾਉਂਦੇ।
ਲੋੜ ਨਹੀਂ ਆਉਂਦੀ ਕੁਝ ਨਹੀਂ।
ਹਰਿਆਣੇ ਸਭ ਲੰਗਰ ਲੱਗਦੇ, ਛੋਟੇ ਜੋੜਾਂ ਦੇ ਸਭ ਜੋੜਾਂ ਵੰਡਿਆ ਜਾਂਦੇ।
ਮਹਾਰਾਜ ਕਿਰਪਾ ਸਾਡੇ ਤੇ।
ਅੱਛਾ, ਤੇ ਇੱਕ ਚੀਜ਼ ਦੱਸੋ ਬਾਬਾ ਜੀ, ਇਹ ਤੁਸੀਂ ਪਿੰਡ ਹਰਿਆਣੇ 'ਚ ਵੀ ਵੇਖ ਰਹੇ ਹੋ ਹੁਣ ਸੰਗਤ, ਹਰਿਆਣੇ 'ਚ ਸੰਗਤ ਦਾ ਕੀ ਹਾਲ ਹੈ ਜੀ?
ਸੰਗਤ ਦਾ ਵੀ ਵੇਖੋ ਜੀ, ਹੁਣ ਸਰਕਾਰ ਚੱਲੀ ਜਾਂਦਾ ਵਾ ਕਿ ਸਰਕਾਰ ਕਰਤੇ ਰਹੀ ਤੰਗ।
ਬਾਕੀ ਹਰਿਆਣੇ ਵਾਲਿਆਂ ਨੂੰ ਸਹਿਯੋਗ ਦੇ ਰਹੇ ਨੇ ਪੰਜਾਬ ਨੇ ਪੂਰਾ ਰਲ ਮਿਲ ਕੇ ਪੂਰਾ।
ਨਹੀਂ, ਜਿਹੜਾ ਕਮੇਟੀ ਕਮੂਟੀ ਦਾ ਰੌਲਾ ਹੁਣ ਕਿੱਥੇ ਅਪੜਿਆ ਉਹ?
ਕਮੇਟੀ ਦਾ ਵੇਖੋ ਜੀ, ਹਲੇ ਇਲੈਕਸ਼ਨ ਪਤਾ ਲੱਗਾ ਹੈ ਤੇ ਸੀ, ਰੌਲਾ ਤੇ ਪਿਆ ਹਲੇ। ਲੇਕਿਨ ਤੁਹਾਡੀ ਪਾਰਟੀ ਵਾਲੀ ਹੋਣੀ ਤੇ ਨਹੀਂ ਚਾਹੀਦੀ ਵੱਖ ਵੱਖ, ਵੇਖੋ ਮਾਲਕ ਨੂੰ ਪਤਾ ਕਿਆ ਬਣੇਗਾ।
ਅੱਛਾ।
ਹਾਂਜੀ।
ਤੇ ਤੁਹਾਨੂੰ ਲੱਗਦਾ ਵੀ ਉਹ ਜਿਹੜੇ ਦਾਦੂਵਾਲ ਸਾਹਿਬ ਨੇ ਜਾਂ ਹੋਰ ਜਿਹੜੇ ਲੋਕ ਅੱਗੇ ਆਏ ਨੇ ਉੱਥੇ, ਉਹ ਤਰਜਮਾਨੀ ਕਰਦੇ ਨੇ ਹਰਿਆਣੇ ਦੇ ਸਿੱਖਾਂ ਦੀ?
ਕਰਦੇ ਨੇ ਜੀ, ਕਰਦੇ ਨੇ, ਪੂਰੀ ਕਰਦੇ ਨੇ, ਜਾਂਦੇ ਹੈਗੇ ਨੇ, ਹਾਂ।
ਠੀਕ ਹੈ, ਤੇ ਜੋ ਹਾਲਾਤ ਚੱਲ ਰਹੇ ਨੇ ਹੁਣ ਕੌਮ ਦੇ, ਚਲੋ ਲੰਗਰ ਵੀ ਆਪਾਂ ਲਾਉਂਦੇ ਹਾਂ, ਸੰਗਤ 'ਚ ਭਾਵਨਾ ਵੀ ਸਾਰਾ ਕੁਝ ਹੈਗਾ, ਪਰ ਤੁਸੀਂ ਕੀ ਸਮਝਦੇ ਹੋ ਜੋ ਅਕਾਲੀ ਦਲ ਦੇ ਹਾਲਾਤ ਨੇ, ਜੋ ਸਿੱਖ ਕੌਮ ਦੇ ਹਾਲਾਤ ਨੇ, ਉਹਦੇ ਬਾਰੇ ਤੁਸੀਂ ਕੀ ਸੋਚਦੇ ਹੋ?
ਉਹਦੇ ਬਾਰੇ ਕੋਈ ਸੋਚਣਾ ਚਾਹੀਦਾ, ਹਾਲਾਤ ਚੰਗੇ ਚੱਲਣ, ਚੰਗੇ ਆਪਣੀ ਸੰਗਤ ਜਿਹੜੀ ਚੰਗੇ ਕੰਮਾਂ ਤੇ ਚੱਲੇ, ਹਾਲਾਤ ਬਦਲਣਾ ਚਾਹੀਦਾ। ਤੇ ਜਿਹੜਾ ਬੈਠਾ ਆਪਣਾ ਧਰਨੇ ਤੇ ਬੈਠਾ।
ਅਸੀਂ ਤਾਂ ਹਰਿਆਣਾ ਕਮੇਟੀ ਬਣਨੀ ਚਾਹੀਦੀ, ਇੱਕ ਤਾਂ ਹੋਣਾ ਚਾਹੀਦਾ ਵੀ ਆਪਾਂ ਦੋ ਸਿੱਖ ਭਰਾ ਆਪਾਂ ਕਿਉਂ ਆਪਣੀ ਪਾੜਨੇ ਆ? ਜੇ ਆਪਣੀ ਫੁੱਟ ਪੈ ਗਈ ਤੇ ਆਪਣੇ ਕੋਲ ਪੱਲੇ ਕੁਛ ਨਹੀਂ ਹੈਗਾ। ਇਹ ਰਾਜ ਕਰਨਾ ਚਾਹੁੰਦੇ ਨੇ ਸਿੱਖਾਂ ਨੂੰ, ਸਾਰੇ ਸਿੱਖਾਂ ਹਿੰਦੂ ਹਿੰਦੂ ਸਿੱਖ ਸੋਚ ਵਿੱਚ ਫੁੱਟ ਪਾਉਣਾ ਚਾਹੁੰਦੇ ਨੇ ਵੀ ਸਰਕਾਰ ਨੂੰ ਫੁੱਟ ਨਹੀਂ ਪਾਉਣੀ ਚਾਹੀਦੀ। ਸਾਨੂੰ ਇੱਕ ਸੋਚਣਾ ਚਾਹੀਦਾ ਵੀ ਸਰਕਾਰ ਬਾਰੇ ਆਪਾਂ ਕਿਉਂ ਵਰਜੇ ਜਾਈਏ।
ਅੱਛਾ।
ਸਾਨੂੰ ਸੋਚਿਆ ਗੱਲ ਚਾਹੀਦਾ ਵੀ ਅਸੀਂ ਆਪਾਂ ਏਕਤਾ ਵਿਖਾਈਏ, ਸਾਨੂੰ ਵੀ ਲੱਗੇ ਵੀ ਹਾਂ ਵੀ ਸਿੱਖ ਕੌਮ ਏਕਤਾ ਹੈਗੀ ਹੈ। ਇਹ ਸਾਨੂੰ ਹਿੰਦੂ ਨੂੰ ਵੱਖਰਾ ਬਣਨਾ ਚਾਹੁੰਦੇ ਨੇ, ਸਾਡੇ ਹਿੰਦੂ ਨੂੰ ਵੱਖਰਾ ਕਰਨਾ ਚਾਹੁੰਦੇ ਨੇ, ਸਾਡੇ ਤੋਂ ਦਫਾੜ ਬਣਨਾ ਚਾਹੁੰਦੇ ਨੇ।
ਤੇ ਜਿਹੜਾ ਬਾਦਲ ਦਲ ਦਾ ਕ੍ਰਾਈਸਿਸ ਹੈ, ਹੁਣ ਬਾਦਲ ਪਰਿਵਾਰ ਨੇ ਸੁਖਬੀਰ ਬਾਦਲ ਤਨਖਾਹੀਆ ਕਰਾਰ ਦਿੱਤਾ ਸੀ, ਉਹਨੇ ਗਲਤੀ ਭੁਗਤ ਵੀ ਲਈ ਆ, ਹੁਣ ਤੁਸੀਂ ਕੀ ਸੋਚਦੇ ਹੋ?
ਉਹਦੀ ਮਨ ਮਰਜ਼ੀ ਹੈ ਜੀ, ਅੱਗੋਂ ਕੀ ਚੰਗਾ ਕੰਮ ਚਲਾਏਗਾ ਤੇ ਅੱਗੇ ਆ ਸਰਕਾਰ ਆ ਜਾਏਗੀ। ਜੇ ਚੰਗੇ ਕੰਮ ਕਰੇਗਾ ਤੇ ਨਾ ਕਰੇਗੀ ਤੇ ਫਿਰ ਦੇਖੋ ਕੀ ਪਤਾ ਸਰਕਾਰਾਂ ਦਾ।
ਨਹੀਂ, ਤੁਹਾਨੂੰ ਲੱਗਦਾ ਵੀ ਪੰਥ ਨੇ ਉਹਨੂੰ ਮਾਫ ਕਰਤਾ ਹੁਣ?
ਸਭ ਕੁਝ ਮਾਫ ਕਰਤਾ ਜੀ, ਦੱਸ ਸਜ਼ਾ ਲਾਈ, ਸਜ਼ਾ ਉਹਨੇ ਭੁਗਤ ਲਈ।
ਬੰਦੇ ਬਾਬਾ ਮਾਲਕਾਂ ਨੇ ਗਲਤੀ ਕੀਤੀ ਹੈ, ਵੈਸੇ ਹੈਗਾ ਨਹੀਂ ਸੀ ਗੱਲ ਨਹੀਂ ਚਾਹੀਦਾ। ਇਹ ਗੱਲ ਜਿੰਨੀਆਂ ਨੇ ਗਲਤੀਆਂ ਕੀਤੀਆਂ ਸਿੱਖ ਕੌਮ ਦਾ ਫਰਕ ਨਾਸ਼ ਕਰਤਾ ਨਾ, ਕੋਈ ਸ਼ੈ ਛੱਡੀ ਨਹੀਂ ਹੈਗੀ। ਸਿੱਖ ਕੌਮ ਹੋ ਕੇ ਨਾਤੇ 'ਚ ਤੇ ਇਹਨੇ ਸਿੱਖ ਕੌਮ ਨੂੰ ਗਦਾਮ ਬਣਾ ਕੇ ਗੁਰੂ ਬਾਂ ਦੀ ਬੇਅਦਬੀਆਂ ਕੀਤੀਆਂ, ਹੰਝਾਂ ਬਣਾਏ, ਐਸਾ ਕੀ ਕੀ ਕੀਤਾ ਤੇ ਸੱਸਿਆਂ ਨੂੰ ਇਹਨੇ ਕਰਕੇ ਵਾਰਸੀ ਦੇ ਦਿੱਤਾ। ਇਹ ਦੇਣਾ ਨਹੀਂ ਚਾਹੀਦਾ ਵੈਸੇ, ਸਿੱਖ ਕੌਮ ਨੂੰ ਘਾਟਾ ਬਹੁਤ ਪਿਆ ਸੀ ਇਹਦੇ ਵਿੱਚ। ਤੇ ਵੈਸੇ ਇਹਨੂੰ ਹੋਣਾ ਤੇ ਨਹੀਂ ਚਾਹੀਦਾ, ਮਾਫੀ ਸਗੋਂ ਹੋਣੀ ਚਾਹੀਦੀ, ਸਜ਼ਾ ਮਿਲਣੀ ਚਾਹੀਦੀ ਬੰਦੇ ਇਹੋ ਜਿਹੇ ਬੰਦਿਆਂ ਨੂੰ ਵੀ ਉਹਦਾ ਸਾਹਿਬ ਨੂੰ ਪੂਰਾ ਹੋਣੀ।
ਨਹੀਂ, ਹੁਣ ਉਹਨੇ ਤਨਖਾਹ ਭੁਗਤ ਲਈ, ਹੁਣ ਹੋਰ ਕਿਹੜੀ ਸਜ਼ਾ ਲੱਗੇ ਉਹਨੂੰ?
ਅਸੀਂ ਤੇ ਪੂਰਾ ਹੁਣ ਸਜ਼ਾ ਪੂਰੀ ਲੱਗਣੀ ਚਾਹੀਦੀ, ਜਿਹੜੀ ਪੂਰੀ ਸਖਤ ਤੋਂ ਸਜ਼ਾ ਲੱਗਣੀ ਚਾਹੀਦੀ ਹੈ।
ਅੱਛਾ, ਸਿਆਸਤ 'ਚ ਉਹਨੂੰ ਬਾਹਰ ਕਰਨਾ ਚਾਹੀਦਾ ਹੁਣ?
ਸਿਆਸਤ ਵਿੱਚੋਂ ਅਸੀਂ ਕਹਿੰਦੇ ਵੀ ਸੁਖਬੀਰ ਬਾਦਲ ਨੂੰ ਬਾਹਰ ਹੋਣਾ ਚਾਹੀਦਾ। ਜਿਹੜਾ ਕਾਨੂੰਨ ਬਣਦਾ ਵੈਸੇ ਜਿੰਨੇ ਕੰਮ ਨੇ ਕੀਤੇ ਨੇ ਨਾ ਇਹ ਹਿਸਾਬ ਤੇ ਕੋਮਲ ਉਹਨੂੰ ਬਾਹਰ ਹੋਣਾ ਚਾਹੀਦਾ।
ਤੇ ਜਿਹੜਾ ਹਮਲਾ ਹੁਮਲਾ ਵੀ ਹੋ ਗਿਆ ਉਹਦੇ ਤੇ, ਕਹਿੰਦਾ ਵੀ ਜਾਨਲੇਵਾ ਹਮਲਾ ਹੋ ਗਿਆ।
ਇਹਦੇ ਬਾਰੇ ਥੋੜ੍ਹਾ ਕੋਈ ਫਰਕ ਨਹੀਂ ਹੈ ਤੇ ਹੋਇਆ ਤੇ ਹੈ ਵੀ ਜ਼ਰੂਰ, ਬਾਕੀ ਚਲੋ ਉਹਦੀ ਕਿਸਮਤ ਬਚ ਗਿਆ, ਬਾਕੀ ਬਚਣਾ ਚਾਹੀਦਾ ਨਹੀਂ ਸੀ ਹੈਗਾ ਉਹ।
ਠੀਕ ਹੈ। ਅੱਛਾ,
ਜੇ ਕਿ ਚੜ੍ਹਨਾ ਗੱਡੀ ਬਹੁਤ ਵਧੀਆ ਕੰਮ ਸੀਗਾ।
ਠੀਕ ਹੈ। ਕਿਉਂ ਤੁਹਾਨੂੰ ਕਿਉਂ ਲੱਗਦਾ ਵੀ ਕਿਉਂ ਉਹਨੇ ਫਿਰ ਵੀ ਤਾਂ ਆਪਣਾ ਆਗੂ ਰਿਹਾ, ਚਲੋ ਗਲਤੀਆਂ ਹੋ ਜਾਂਦੀਆਂ ਨੇ।
ਇੰਨੀਆਂ ਗਲਤੀਆਂ ਹੁਣ ਇੱਕ ਦੀ ਗਲਤੀ ਹੁੰਦੀ ਹੈ, ਇੰਨੀ ਗਲਤੀ ਥੋੜ੍ਹਾ ਕਰਨੀ ਚਾਹੀਦੀ ਹੈ ਬਾਬਾ ਜੀ, ਇੰਨੀ ਗਲਤੀ ਤਾਂ ਕਰਨੀ ਚਾਹੀਦੀ ਨਹੀਂ ਜਿਹੜੀ ਕੰਮ ਤੇ। ਹੁਣ ਦੇਖੋ, ਹੁਣ ਸਰਸਿਆਂ ਨੇ ਕਿੰਨੇ ਮਾੜੇ ਕੰਮ ਕੀਤੇ ਨੇ, ਉਹਨੂੰ ਰਿਹਾਈਆਂ ਦਵਾਉਂਦਾ ਫਿਰਦਾ, ਉਹਨਾਂ ਦੇ ਮਾਲਕ ਨੇ ਉਹਨਾਂ ਦੇ ਆ ਕੇ ਉਹਨੂੰ ਵੋਟਾਂ ਮੰਗਦਾ।
ਇਹਨੇ ਸਿੱਖ ਕੌਮ ਦਾ ਕੋਈ ਸੋਚਿਆ ਨਹੀਂ ਕੁਛ ਹੈਗਾ।
ਵੀ ਸਤਿ ਸ੍ਰੀ ਅਕਾਲ ਜੀ। ਅਸੀਂ ਇੱਧਰ ਨਾ ਪੁੱਛ ਰਹੇ ਹਾਂ ਵੀ ਇੱਥੇ ਜਿਵੇਂ ਤੁਸੀਂ ਲੰਗਰ ਲਾਇਆ, ਤੁਸੀਂ ਪਿੰਡ ਤੋਂ ਹੀ ਹੋ? ਪਿੰਡ ਤੋਂ ਹੀ ਹੋ?
ਹਾਂਜੀ।
ਪਿੰਡ ਹੀ ਹੈ ਤੁਹਾਡਾ, ਇਹੀ ਪਿੰਡ ਹੈ ਜੀ?
ਹਾਂ, ਰਾਏਪੁਰ ਹੈ।
ਅੱਛਾ ਜੀ।
ਹਾਂਜੀ।
ਅੱਛਾ, ਇਹ ਸਾਰੇ ਵਲੰਟੀਅਰ ਨੇ ਜੀ?
ਰਾਏਪੁਰ ਹੈ।
ਅੱਛਾ ਜੀ, ਅੱਛਾ।
ਹਾਂਜੀ, ਰਾਏਪੁਰ।
ਕਿੰਨੇ ਦਿਨ, ਕਿੰਨੇ ਸਾਲਾਂ ਤੋਂ ਲੱਗ ਰਿਹਾ ਵੀ ਲੰਗਰ ਇਹ?
ਹਾਂਜੀ।
ਕਿੰਨੇ ਸਾਲਾਂ ਤੋਂ ਲੱਗ ਰਿਹਾ ਲੰਗਰ?
ਕੱਲ ਤੋਂ ਜੀ, ਕੱਲ ਤੋਂ ਲੱਗੇ। ਹਾਂਜੀ।
ਅੱਛਾ ਜੀ, ਅੱਛਾ। ਅੱਛਾ। ਤੇ ਤੁਸੀਂ ਘਰ ਦਾ ਕੰਮ ਨਹੀਂ ਕਰਦੇ? ਤੁਸੀਂ ਘਰ ਦਾ ਕੰਮ ਫਿਰ ਕਿਵੇਂ ਕਰਦੇ? ਅੱਛਾ ਜੀ, ਸਵੇਰੇ ਕਰਕੇ ਆਈਦਾ। ਅੱਛਾ ਅੱਛਾ ਜੀ, ਅੱਛਾ ਜੀ, ਦੱਸੋ। ਹਾਂ ਹਾਂ।
ਸਭ ਬੰਦੇ ਜਨਾਨੀਆਂ ਇੱਥੇ ਹੀ ਨੇ।
ਅੱਛਾ ਜੀ।
ਹਾਂਜੀ ਹਾਂਜੀ, ਇੱਥੇ ਛਕੋ, ਇੱਥੇ ਸੇਵਾ, ਸ਼ਾਮ ਨੂੰ ਜਾਣਾ।
ਸ਼ਾਮ ਨੂੰ ਜਾਣਾ ਜੀ। ਤੇ ਇਹ ਹੋਰ ਤੁਸੀਂ ਦੱਸੋ ਵੀ ਜਿਵੇਂ ਸੰਗਤ ਚਲੋ ਲੰਗਰ ਛਕ ਵੀ ਰਹੀ ਹੈ, ਤੁਸੀਂ ਛਕਾ ਵੀ ਰਹੇ ਹੋ, ਬਟ ਜਿਹੜਾ ਇੱਕ ਹੁਣ ਸਿੱਖਾਂ ਦੇ ਹਾਲਾਤ ਨੇ ਜੋ ਕੌਮ ਦੇ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਬਹੁਤ ਵਧੀਆ ਹੈ, ਆਪਣੀ ਆਪਣੀ ਸਮਝ ਹੈ ਨਾ, ਜਿਵੇਂ ਦੀ ਕੋਈ ਸਮਝ ਹੈ। ਹਾਂ, ਸਾਡੇ ਵਾਸਤੇ ਤਾਂ ਬਹੁਤ ਵਧੀਆ ਸਾਡਾ ਇਲਾਕਾ, ਅਸੀਂ ਤਾਂ ਬੜੇ ਖੁਸ਼ਕਿਸਮਤ ਆ, ਸਾਡਾ ਇੱਥੇ ਵਿਆਹ ਹੋਇਆ ਹੈ। ਬੜਾ ਫਖਰ ਮਾਣ ਕਰੀਦਾ ਹੈ। ਹਾਂ, ਹਰ ਵਾਰੀ ਸੇਵਾ ਕਰਨ ਦਾ ਮੌਕਾ ਮਿਲਦਾ ਸਾਨੂੰ। ਤੇ ਸਾਰੇ ਅਸੀਂ ਰਾਏਪੁਰ ਦੇ ਇੱਕ ਪਿੰਡ ਦੇ ਆ।
ਇੱਕੋ ਹੀ ਪਿੰਡ?
ਹਾਂਜੀ।
ਅੱਛਾ ਜੀ, ਅੱਛਾ। ਤੇ ਤੁਹਾਡਾ ਇਹਦੇ ਵਿੱਚ ਐਡ ਕਰ ਸਕਦੇ ਹੋ ਜੋ ਹੁਣ ਅਕਾਲੀ ਦਲ ਦੇ ਹਾਲਾਤ ਚੱਲ ਰਹੇ ਆ ਜਾਂ ਜੋ ਬਾਦਲ ਪਰਿਵਾਰ ਨੂੰ ਹੁਣ ਸਜ਼ਾ ਵੀ ਹੋਈ ਹੈ, ਤੁਹਾਡਾ ਕੀ ਕਹਿਣਾ ਉਹਦੇ ਤੇ?
ਬਾਦਲ ਸਰਕਾਰ ਵੈਸੇ ਵਧੀਆ ਸੀ।
ਅੱਛਾ ਜੀ।
ਹਾਂਜੀ, ਚਲ ਖਾਂਦੇ ਸੀ ਪਰ ਲੋਕਾਂ ਤੇ ਬਹੁਤ ਕੁਝ ਕਰਦੇ ਸੀ। ਹੁਣ ਸਰਕਾਰਾਂ ਕੀ ਕੀਤਾ ਹੈ? ਨਾ ਕੈਪਟਨ ਨੇ ਕੀਤਾ, ਨਾ ਕੁਛ ਇਹਨੇ ਕੀਤਾ, ਭਗਵੰਤ ਮਾਨ ਨੇ ਕੁਛ ਨਹੀਂ ਕੀਤਾ। ਹਾਂ।
ਅੱਛਾ, ਤੁਹਾਨੂੰ ਕੀ ਲੱਗਦਾ ਕਿ ਆਪ ਜਿਹੜੀ ਹੈ ਸਰਕਾਰ ਕਰ ਨਹੀਂ ਰਹੀ ਕੁਝ?
ਕੁਛ ਨਹੀਂ ਹਜੇ ਕਰ ਰਹੀ। ਆਹ ਧਰਨਿਆਂ ਦੇ ਵੇਲੇ ਕੀ ਕੀਤਾ ਹੈ? ਪੁੱਛਿਆ ਧਰਨੇ ਵਾਲਿਆਂ ਨੂੰ? ਕੁਛ ਕਰਦੇ ਨਹੀਂ, ਕਮ ਸੇ ਕਮ ਜਾ ਕੇ ਹਾਲ ਤੇ ਪੁੱਛ ਹੀ ਸਕਦੇ ਆਪਾਂ। ਹਾਂ, ਇਸ ਕਰਕੇ ਬਾਦਲ ਵਧੀਆ ਸੀ ਸਰਕਾਰ।
ਅੱਛਾ ਅੱਛਾ। ਤੁਸੀਂ ਕੁਝ ਐਡ ਕਰਨਾ ਚਾਹੋਗੇ? ਤੁਸੀਂ ਕੀ ਕੰਮ ਕਰਦੇ ਹੋ? ਅੱਛਾ, ਖੇਤੀਬਾੜੀ ਕਰਦੇ ਹੋ। ਸੋ ਅੱਛਾ, ਇੱਥੇ ਕੋਈ ਸਰਵਿਸ ਕਰਦਾ, ਕੋਈ ਜੌਬ ਕਰਦਾ, ਕੋਈ ਵੀ ਕਿਸੇ ਕਿਸਮ ਦੀ? ਤੁਸੀਂ ਜੌਬ ਕਰਦੇ ਹੋ ਜੀ?
ਹਾਂਜੀ।
ਕਾਹਦੇ 'ਚ ਜੌਬ ਕਰਦੇ ਹੋ?
ਟੀਚਿੰਗ ਲਾਈਨ 'ਚ।
ਟੀਚਿੰਗ ਲਾਈਨ 'ਚ। ਤੁਸੀਂ ਵੀ ਇੱਥੇ ਆਉਂਦੇ ਹੋ ਫਿਰ ਟਾਈਮ ਕੱਢ ਕੇ? ਛੁੱਟੀ ਚੱਲ ਰਹੀ ਹੈ?
ਹਾਂਜੀ ਹਾਂ, ਸਾਨੂੰ ਛੁੱਟੀ ਚੱਲ ਰਹੀ ਹੈ।
ਤੇ ਜਿਹੜੀ ਪ੍ਰੈਜ਼ੈਂਟ ਗਵਰਨਮੈਂਟ ਹੁਣ ਜੋ ਚੱਲ ਰਿਹਾ ਜੀ ਭਗਵੰਤ ਮਾਨ ਗਵਰਨਮੈਂਟ ਦੇ ਵੱਲੋਂ, ਤੇ ਤੁਹਾਡਾ ਕੀ ਐਂਗਲ ਹੈਗਾ? ਤੁਹਾਨੂੰ ਕੀ ਲੱਗਦਾ ਕਿ ਗਵਰਨਮੈਂਟ ਕੰਮ ਕਰ ਰਹੀ ਹੈ ਜਾਂ ਕੀ ਉਹਨਾਂ ਦਾ
ਕਰ ਰਹੀ ਹੈ, ਗਵਰਨਮੈਂਟ ਕੰਮ ਕਰ ਰਹੀ ਹੈ।
ਕਿਸ ਕਿਸਮ ਦੇ ਕੰਮ ਨੇ, ਤੁਹਾਨੂੰ ਦੱਸ ਪਤਾ?
ਸਾਰੇ ਕੰਮ ਕਰ ਰਹੀ ਹੈ। ਜਿਵੇਂ ਅਸੀਂ ਹੁਣ ਪਹਿਲਾਂ ਕੱਚੇ ਸੀਗੇ, ਸਾਨੂੰ ਕੀਤਾ ਸਰਕਾਰ, ਇਹੀ ਸਰਕਾਰ ਨੇ ਸਾਡੀ ਮਤਲਬ ਪਾਲਿਸੀ ਲਿਆ ਕੇ ਸਾਨੂੰ ਰੈਗੂਲਰ ਕੀਤਾ।
ਅੱਛਾ।
ਆਪ ਸਰਕਾਰ ਨੇ ਕੀਤਾ।
ਠੀਕ ਹੈ।
10 ਸਾਲ ਬਾਅਦ ਅਸੀਂ ਰੈਗੂਲਰ ਹੋਏ, ਸਾਨੂੰ ਇਹਨਾਂ ਨੇ ਰੈਗੂਲਰ ਕੀਤਾ, ਆਪ ਸਰਕਾਰ ਨੇ ਹੀ।
ਸਰਕਾਰ ਕੰਮ ਬਹੁਤ ਵਧੀਆ ਬਹੁਤ ਵਧੀਆ ਕੰਮ ਕਰ ਰਹੀ ਹੈ ਸਰਕਾਰ।
ਕਰ ਰਹੀ ਹੈ, ਸੋਹਣੇ ਕੰਮ ਕਰ ਰਹੀ ਹੈ।
ਹਾਂਜੀ, ਅਸੀਂ ਆਪ ਵੀ ਆਮ ਆਦਮੀ ਪਾਰਟੀ ਦੇ ਵਿੱਚ
ਕੰਮ ਕਰਦੇ ਹੋ?
ਹਾਂਜੀ ਹਾਂਜੀ, ਬਹੁਤ ਵਧੀਆ।
ਠੀਕ ਹੈ। ਤੇ ਤੁਹਾਨੂੰ ਲੱਗਦਾ ਹੈ ਕਿ ਹੁਣ ਜੋ ਅਕਾਲੀ ਦਲ ਦੇ ਹਾਲਾਤ ਨੇ ਜਾਂ ਜੋ ਉਹਦੇ ਤੇ ਤੁਹਾਡਾ ਕੀ ਕਹਿਣਾ?
ਉਹਦੇ ਤੇ ਉਹ ਜੋ ਉਹਨਾਂ ਨੇ ਕੀਤਾ, ਉਹ ਉਹਨਾਂ ਦੇ ਜੋ ਜਦੋਂ ਉਹਨਾਂ ਦਾ ਟਾਈਮ ਸੀ, ਜਦੋਂ ਉਹਨਾਂ ਨੇ ਕੀਤਾ, ਉਹ ਉਹਨਾਂ ਨਾਲ ਹੁਣ ਉਹ ਕਰ ਰਹੇ ਨੇ ਜੋ ਵੀ ਹੈ।
ਅੱਛਾ।
ਜਦੋਂ ਉਹਨਾਂ ਦਾ ਟਾਈਮ ਸੀ ਉਹ ਕਰਦੇ ਸੀ, ਹੁਣ ਇਹਨਾਂ ਦਾ ਟਾਈਮ ਇਹ ਕਰਦੇ ਨੇ।
ਠੀਕ ਹੈ, ਠੀਕ ਹੈ। ਤੁਸੀਂ ਮਤਲਬ ਕਿ ਸੈਟੀਸਫਾਈ ਹੋ?
ਹਾਂਜੀ ਹਾਂ, ਗਵਰਨਮੈਂਟ ਤੋਂ ਅਸੀਂ ਪੂਰੇ ਸੈਟੀਸਫਾਈ।
ਸੋ ਹਾਂਜੀ, ਸੋ ਇੱਥੇ ਆਪਾਂ ਗੱਲਬਾਤ ਕੀਤੀ ਹੈ, ਜਿਹੜੀ ਵੀ ਸੰਗਤ ਆਈ ਹੋਈ ਹੈ, ਆਪਾਂ ਸਾਰਿਆਂ ਨਾਲ ਗੱਲਬਾਤ ਕੀਤੀ ਹੈ ਤੇ ਇਹ ਗੱਲਬਾਤ ਦੇ ਵਿੱਚ ਕਾਫੀ ਉਹਨਾਂ ਨੇ ਆਪਣਾ ਪੱਖ ਦਿੱਤਾ ਕਿ ਅਸੀਂ ਇੱਥੇ ਕਿਵੇਂ ਕਿਵੇਂ ਇੱਥੇ ਲੋਕ ਆਏ ਨੇ, ਕਿੰਨੀ ਲੋਕਾਂ ਦੇ ਵਿੱਚ ਭਾਵਨਾ, ਰਲੀਆਂ ਮਿਲੀਆਂ ਭਾਵਨਾਵਾਂ ਨੇ ਅਕਾਲੀ ਦਲ ਦੇ ਸੰਕਟ ਬਾਰੇ। ਲੋਕਾਂ ਦੇ ਨਾਲ ਗੱਲਾਂ ਬਾਤਾਂ ਹੋਈਆਂ ਨੇ ਤੇ ਪੰਥਕ ਸੰਕਟ ਬਾਰੇ ਤੇ ਸਰਕਾਰ ਬਾਰੇ ਜੋ ਭਗਵੰਤ ਮਾਨ ਦੀ ਗਵਰਨਮੈਂਟ ਹੈ, ਤੇ ਰਲੀਆਂ ਮਿਲੀਆਂ ਰਾਵਾਂ ਨੇ। ਪਰ ਇੱਥੇ ਜਿਹੜੀ ਸੰਗਤ ਦੀ ਭਾਵਨਾ ਹੈਗੀ ਹੈ ਸਾਹਿਬਜ਼ਾਦਿਆਂ ਦੇ ਸ਼ਹੀਦੀ ਜੋੜ ਮੇਲ ਦੇ ਪ੍ਰਤੀ, ਉਹ ਬਿਲਕੁਲ ਸਪਸ਼ਟ ਜਿਹੜੀ ਹੈ ਉਹਨੂੰ ਮਹਿਸੂਸ ਕੀਤਾ ਜਾ ਸਕਦਾ। ਧੰਨਵਾਦ।